ਇਹ ਨਾਮ ਜਪਣ ਦੀਆਂ, ਐਦਾਂ ਗੁਰੂ ਦੇ ਹਜ਼ੂਰ ਬੈਠ ਕੇ ਬਾਣੀ ਸੁਣਨ, ਪੜ੍ਹਨ, ਵਿਚਾਰਨ ਦੀਆਂ ਸਤਿਗੁਰੂ ਜੀ ਉਪਲਬਧੀਆਂ ਦੱਸਦੇ ਨੇ ਵੀ ਲਾਭ ਕੀ ਹੁੰਦਾ ਹੈ। ਜਦੋਂ ਗੁਰੂ ਕਾ ਸਿੱਖ ਸਤਿਗੁਰੂ ਦੀ ਚਰਨ ਸ਼ਰਨ ਦੇ ਚ ਆਉਂਦਾ ਹੈ, ਆਪਾਂ ਕਈ ਵਾਰ ਸਵਾਲ ਉੱਠਦਾ ਨਾ ਵੀ ਗੁਰਦੁਆਰੇ ਜਾਂਦੇ ਆ, ਇਹਦਾ ਫਾਇਦਾ ਕੀ ਹੈ, ਗੁਰੂ ਦੀ ਚਰਨ ਸ਼ਰਨ 'ਚ ਬਹਿੰਦੇ ਆ, ਇਹਦਾ ਫਾਇਦਾ ਕੀ ਹੈ। ਉਪਾਧੀਆਂ ਗਿਣਾਉਂਦੇ ਨੇ ਸਤਿਗੁਰੂ, ਲਾਭ ਗਿਣਾ ਰਹੇ ਨੇ, ਕਿਹਨੂੰ ਕਿਹਨੂੰ ਹੋਇਆ ਇਹ ਦੱਸ ਰਹੇ ਨੇ ਲਾਭ। ਗਣਕਾ ਦੀ ਉਦਾਹਰਣ ਦਿੱਤੀ, ਉਹ ਬਹੁਤ ਵੱਡੀ ਪਾਪਣ ਸੀ, ਇਹਦੇ ਤੋਂ ਵੱਡਾ ਪਾਪ ਹੀ ਕੋਈ ਨਹੀਂ ਕਿ ਆਪਣੇ ਸਰੀਰ ਦਾ ਵਪਾਰ ਕਰਨਾ। ਫਿਰ ਉਦਾਹਰਣ ਦਿੰਦੇ ਬੱਚੇ ਦੀ। ਕਈ ਵਾਰ ਅਸੀਂ ਕਹਿ ਦਿੰਦੇ ਹਾਂ ਵੀ ਬੱਚਾ ਅਜੇ ਕੀ, ਇਹਦਾ ਕਿਹੜਾ ਨਾਮ ਜਪਣ ਦਾ ਵੇਲਾ ਹੈ, ਹਜੇ ਖੇਡਣ ਕੁੱਦਣ ਦੀ ਉਮਰ ਹੈ, ਪਰ ਐਸੀ ਗੱਲ ਨਹੀਂ ਹੈ, ਐਦਾਂ ਦੀ ਗੱਲ ਨਹੀਂ। ਦੂਸਰੀ ਉਦਾਹਰਣ ਦਿੰਦੇ ਸਤਿਗੁਰੂ ਜੀ, ਅਟਲ ਭਇਓ ਧਰੂ ਜਾ ਕੈ ਸਿਮਰਨ, ਅਟਲ ਪਦਵੀ ਨੂੰ ਪ੍ਰਾਪਤ ਹੋਇਆ, ਜਦੋਂ ਤੱਕ ਇਹ ਸੰਸਾਰ ਰਹੇਗਾ ਉਹਦਾ ਨਾਮ ਗੂੰਜਦਾ ਰਹੇਗਾ ਇਸ ਮਾਤ ਲੋਕ ਦੇ ਵਿੱਚ। ਅਟਲ ਭਇਓ ਧਰੂ ਜਾ ਕੈ ਸਿਮਰਨ, ਅਰ ਨਿਰਭੈ ਪਦ ਪਾਇਆ, ਨਿਡਰ ਹੋ ਗਿਆ। ਨਿਰਭੈ ਦਾ ਅਰਥ ਕਿਸੇ ਚੀਜ਼ ਦਾ ਭੈ ਨਹੀਂ ਰਿਹਾ, ਅਕਾਲ ਪੁਰਖ ਵਾਹਿਗੁਰੂ ਨੂੰ ਉਸਨੇ ਪਾ ਲਿਆ, ਪ੍ਰਾਪਤੀ ਕਰ ਲਈ। ਤੇ ਜਦੋਂ ਆਪਾਂ ਇਹ ਪੜ੍ਹਦੇ ਆ ਨਾ ਭਾਈ ਗੁਰਦਾਸ ਜੀ ਦਾ ਲਿਖਿਆ ਹੋਇਆ, ਤੇ ਮੈਂ ਬੀਬੀਆਂ ਮਾਈਆਂ ਨੂੰ ਬੇਨਤੀ ਕਰਦਾ, ਬੀਬੀਆਂ ਮਾਈਆਂ ਦਾ ਆਪਣੇ ਬੱਚਿਆਂ ਦੇ ਜੀਵਨ ਦੇ ਵਿੱਚ ਖਾਸ ਰੋਲ ਹੁੰਦਾ ਹੈ, ਅਹਿਮ ਰੋਲ ਮਾਂ ਦਾ, ਦਾਦੀ ਦਾ, ਵੱਡੀਆਂ ਭੈਣਾਂ ਦਾ। ਖਾਸ ਕਰਕੇ ਮਾਂ ਨੂੰ ਮੈਂ ਕਹਾਂ, ਦਾਦੀਆਂ ਨੂੰ, ਮਾਵਾਂ ਨੂੰ ਕਹਾਂ ਵੀ ਭਾਈ ਬੱਚਿਆਂ ਦੇ ਜੀਵਨ ਦੇ ਵਿੱਚ ਤੁਹਾਡਾ ਅਹਿਮ ਰੋਲ ਹੈ। ਕਿਸੇ ਪਾਸੇ ਵੀ ਪ੍ਰੇਰ ਸਕਦੀਆਂ ਤੁਸੀਂ ਬੱਚੇ ਨੂੰ, ਕਿਸੇ ਵੀ ਪਾਸੇ ਪ੍ਰੇਰ ਸਕਦੀਆਂ, ਕਿਉਂਕਿ ਧਰੂੰ ਭਗਤ ਨੂੰ ਪ੍ਰੇਰਣਾ ਕਰਨ ਵਾਲੀ ਉਸ ਦੀ ਮਾਤਾ ਹੈ। ਧਰੂੰ ਭਗਤ ਨੂੰ ਜੇ ਉਹ ਅਟਲ ਹੋਇਆ ਨਾ ਸਦਾ ਦੇ ਲਈ, ਜੇ ਉਹ ਨਿਰਭੈ ਪਦਵੀ ਨੂੰ ਪ੍ਰਾਪਤ ਹੋਇਆ, ਉਸਨੇ ਅਕਾਲ ਪੁਰਖ ਨੂੰ ਪ੍ਰਾਪਤ ਕੀਤਾ, ਤਾਂ ਮਾਂ ਦਾ ਬੜਾ ਅਹਿਮ ਯੋਗਦਾਨ ਰਿਹਾ। ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ, ਅਟਲ ਭਇਓ ਧਰੂ ਜਾ ਕੈ ਸਿਮਰਨ, ਅਰ ਨਿਰਭੈ ਪਦ ਪਾਇਆ, ਦੁੱਖ ਹਰਤਾ ਇਹ ਬਿਧ ਕੋ ਸੁਆਮੀ ਤੈ ਕਾਹੇ ਬਿਸਰਾਇਆ। ਦੁੱਖਾਂ ਨੂੰ ਦੂਰ ਕਰਨ ਵਾਲਾ ਅਕਾਲ ਪੁਰਖ ਬੰਦਿਆ, ਤੂੰ ਕਿਉਂ ਭੁੱਲਿਆ ਭਾਈ ਉਸ ਨੂੰ? ਹੁਣ ਧਰੂੰ ਭਗਤ ਦੀ ਉਦਾਹਰਣ ਮੈਂ ਦਿਆਂ ਕਿ ਕਿਸ ਤਰ੍ਹਾਂ ਮਾਂ ਉਹਦਾ ਜੀਵਨ ਤਬਦੀਲ ਕਰਨ ਵਾਲੀ ਬਣੀ। ਮਾਂ ਜੀਵਨ ਤਬਦੀਲ ਕਰ ਸਕਦੀ ਹੈ ਬੱਚੇ ਦਾ ਜੇ ਚਾਹੇ, ਨਰਕ ਵੀ ਬਣਾ ਸਕਦੀ ਹੈ, ਜੇ ਚਾਹੇ ਤਾਂ ਸਵਰਗ ਵੀ ਬਣਾ ਸਕਦੀ ਹੈ ਬੱਚੇ ਦੇ ਜੀਵਨ ਨੂੰ। ਇਹ ਮਾਂ ਤੇ ਨਿਰਭਰ ਕਰਦਾ ਹੈ।
ਪਹਿਲਾ ਵਿਆਹ ਧ੍ਰਊਂ ਭਗਤ ਦੇ ਪਿਤਾ ਦਾ ਉਹਦੀ ਮਾਂ ਨਾਲ ਹੋਇਆ ਸੀ। ਸਮਾਂ ਬਤੀਤ ਹੁੰਦਾ ਗਿਆ, ਕੁੱਖ ਸੁਲੱਖਣੀ ਨਾ ਹੋਈ ਤਾਂ ਦੂਜਾ ਵਿਆਹ ਕਰਾ ਲਿਆ। ਪਰ ਵਿਆਹ ਕਰਾਉਂਦਿਆਂ ਹੀ ਪਤਾ ਲੱਗਿਆ ਕਿ ਪਹਿਲੀ ਘਰ ਵਾਲੀ ਦੀ ਕੁੱਖ ਦੇ ਵਿੱਚ ਵੀ ਬੱਚਾ ਹੈ। ਹੁਣ ਦੋਵੇਂ ਬੀਬੀਆਂ ਇੱਕ ਘਰ ਦੇ 'ਚ ਰਹਿਣਾ ਨਹੀਂ ਚਾਹੁੰਦੀਆਂ, ਕਿਉਂਕਿ ਬੀਬੀ ਦੀ ਸਭ ਤੋਂ ਵੱਡੀ ਦੁਸ਼ਮਣ ਬੀਬੀ ਹੋਈ ਹੈ। ਆਖੋ ਸਤਨਾਮ ਸ਼੍ਰੀ। ਹੋਰ ਕੋਈ ਨਹੀਂ ਹੈ। ਬੀਬੀ ਦੀ ਸਭ ਤੋਂ ਵੱਡੀ ਦੁਸ਼ਮਣ ਬੀਬੀ ਖੁਦ। ਖੁਦ ਕਿਸੇ ਦੇ ਘਰੇ ਧੀ ਜੰਮੀ ਹੁੰਦੀ ਹੈ ਤੇ ਜੇ ਨੂੰਹ ਕੋਲੇ ਧੀ ਹੋ ਜੇ, ਫਿਰ ਕਹਿਣਗੀਆਂ ਪੱਥਰ ਮੱਥੇ ਮਾਰਿਆ। ਆਖੋ ਸਤਨਾਮ ਸ਼੍ਰੀ। ਕਦੇ ਕਿਸੇ ਭਾਈ ਨੇ ਨਹੀਂ ਕਿਹਾ ਵੀ ਪੱਥਰ ਮੱਥੇ ਮਾਰਿਆ ਸਾਡੇ, ਨਹੀਂ ਕਹਿੰਦਾ, ਕਦੀ ਨਹੀਂ ਕਹਿੰਦਾ ਹੈ, ਕਿਸੇ ਨੇ ਨਹੀਂ ਕਿਹਾ। ਬੀਬੀਆਂ ਹੀ ਕਹਿੰਦੀਆਂ ਵੀ ਪੱਥਰ ਮੱਥੇ ਮਾਰਿਆ ਸਾਡੇ, ਲੜਕਾ ਹੋਣਾ ਚਾਹੀਦਾ ਸੀ। ਨਾਲੇ ਖੁਦ ਕਿਸੇ ਦੀ ਧੀ ਹੈ, ਫਿਰ ਵੀ ਇੱਥੋਂ ਤੱਕ ਸੋਚ ਨਹੀਂ ਪਹੁੰਚੀ ਵੀ ਅਜੇ ਤੱਕ ਆਪਣੇ ਆਪ ਨੂੰ, ਜਿਹੜਾ ਆਪਣੇ ਆਪ ਦੇ ਨਾਲ ਜੁੜੀ ਹੋਈ ਗੱਲ ਆ, ਉਸੇ ਦੇ ਹੱਕ 'ਚ ਖੜ ਸਕਣ। ਰਹੋ ਵਿਚਾਰ। ਦੋਵੇਂ ਇੱਕ ਘਰ ਦੇ 'ਚ ਰਹਿਣਾ ਮਨਜ਼ੂਰ ਨਹੀਂ ਹੋਇਆ, ਲੜਾਈ ਝਗੜੇ ਵਧਣ ਲੱਗੇ। ਬਾਹਰਲੇ ਪਾਸੇ ਮਹਿਲ ਬਣਾ ਕੇ ਦੇਤਾ ਧ੍ਰਊਂ ਭਗਤ ਦੀ ਮਾਤਾ ਨੂੰ, ਉੱਥੇ ਰਹਿਣਾ ਸ਼ੁਰੂ ਕਰ ਦਿੱਤਾ। ਮਤੇਰ ਮਾਂ ਰਹਿੰਦੀ ਆ ਹੁਣ ਮਹਿਲ 'ਚ। ਧ੍ਰਊਂ ਭਗਤ ਨੂੰ ਇੰਨੀ ਸੋਝੀ ਨਹੀਂ ਸੀ, ਛੋਟਾ ਸੀ। ਜਿਉਂ-ਜਿਉਂ ਵੱਡਾ ਹੋਇਆ, ਮਾਂ ਨੇ ਪਾਠ ਪੜ੍ਹਾਇਆ ਵੀ ਪੁੱਤਰ ਤੂੰ ਰਾਜੇ ਦਾ ਪੁੱਤਰ ਹੈ, ਤੇਰਾ ਪਿਤਾ ਹੈ ਜਿਹੜਾ ਰਾਜਾ, ਉਹ ਤੇਰਾ ਪਿਤਾ ਹੈ। ਇੱਕ ਦਿਨ ਖੇਡਦਾ ਖੇਡਦਾ ਗਿਆ, ਰਾਜ ਦਰਬਾਰ ਦੇ 'ਚ ਚਲਾ ਗਿਆ। ਦਰਬਾਨ ਜਾਣਦਾ ਸੀਗਾ ਵੀ ਇਹ ਰਾਜੇ ਦਾ ਪੁੱਤਰ ਹੈ, ਨਹੀਂ ਰੋਕਿਆ ਕਿਸੇ ਨੇ, ਜਾ ਕੇ ਆਪਦੇ ਪਿਤਾ ਦੀ ਬੁੱਕਲ 'ਚ ਬੈਠ ਗਿਆ। ਮਾਂ ਤਬਦੀਲ ਕਰ ਸਕਦੀ ਹੈ ਭਾਈ ਜੀਵਨ ਬੱਚੇ ਦਾ, ਇਹ ਉਦਾਹਰਣ ਦੇ ਰਿਹਾ। ਗਿਆ, ਜਾ ਕੇ ਆਪਣੇ ਪਿਤਾ ਦੀ ਬੁੱਕਲ 'ਚ ਬਹਿ ਗਿਆ। ਮਤੇਰ ਮਾਂ ਨੇ ਦੇਖ ਲਿਆ ਵੀ ਮੇਰੀ ਸੌਤਣ ਦਾ ਪੁੱਤਰ ਰਾਜੇ ਦੀ ਗੋਦ 'ਚ ਬੈਠਾ, ਕਿਤੇ ਇਹ ਉੱਤਰਾਧਿਕਾਰੀ ਨਾ ਬਣ ਜੇ। ਅੱਜ ਇਹਦਾ ਮੋਹ ਪੈ ਗਿਆ ਰਾਜੇ ਨਾਲ, ਤਾਂ ਮੋਹ ਪੈਂਦਾ ਪੈਂਦਾ ਪੈ ਜੂ। ਭੱਜੀ ਭੱਜੀ ਆਈ, ਧ੍ਰਊਂ ਭਗਤ ਦੀ ਬਾਂਹ ਫੜੀ, ਬਾਂਹ ਤੋਂ ਫੜ ਕੇ ਦਰਬਾਰ ਦੇ ਚੋਂ ਬਾਹਰ ਕੱਢ ਦਿੱਤਾ, ਮਹਿਲ ਚੋਂ। ਜਦੋਂ ਮਹਿਲ ਚੋਂ ਬਾਹਰ ਕੱਢਿਆ, ਰੋਂਦਾ ਰੋਂਦਾ ਘਰੇ ਆ ਗਿਆ। ਘਰੇ ਆਏ ਤੋਂ ਮਾਂ ਨੇ ਰੋਣ ਦਾ ਕਾਰਨ ਪੁੱਛਿਆ ਵੀ ਕਿਉਂ ਰੋਂਦਾ ਪੁੱਤ? ਕਹਿਣ ਲੱਗਿਆ, ਮਾਂ ਤੂੰ ਤਾਂ ਕਹਿੰਦੀ ਹੈ ਵੀ ਰਾਜਾ ਮੇਰਾ ਪਿਓ ਹੈ ਤੇ ਮੈਨੂੰ ਤਾਂ ਮਹਿਲ ਚੋਂ ਧੱਕੇ ਮਾਰ ਕੇ ਕੱਢਤਾ। ਭਾਈ ਗੁਰਦਾਸ ਜੀ ਲਿਖਦੇ ਨੇ, ਧਰੂ ਹੱਸਦਾ ਘਰ ਆਇਆ, ਕਰ ਪਿਆਰ ਪਿਓ ਕੁੱਛੜ ਲੀਤਾ, ਬਾਹੁ ਪਕੜ ਉਠਾਲਿਆ, ਮਨ ਵਿੱਚ ਰੋਸ ਮਤਰੇਈ ਕੀਤਾ।
ਹੱਸਦਾ ਹੱਸਦਾ ਆਇਆ ਸੀ, ਆਪਦੇ ਪਿਓ ਦੀ ਬੁੱਕਲ 'ਚ ਬੈਠਾ, ਤੇ ਮਤੇਰ ਮਾਂ ਨੂੰ ਇਹ ਪਸੰਦ ਨਹੀਂ ਆਇਆ, ਉਹਨੇ ਬਾਂਹ ਫੜ ਕੇ ਬਾਹਰ ਕੱਢ ਦਿੱਤਾ। ਜਾ ਕੇ ਆਪਣੀ ਮਾਂ ਨੂੰ ਪੁੱਛਦਾ, ਕਹਿਣ ਲੱਗਿਆ, ਤੂੰ ਤਾਂ ਕਹਿੰਦੀ ਹੈ ਮੈਂ ਰਾਣੀ ਆ ਤੇ ਤੇਰਾ ਪਿਤਾ ਰਾਜਾ ਹੈ, ਪਰ ਮੈਨੂੰ ਤਾਂ ਬਾਹਰ ਕੱਢ ਦਿੱਤਾ, ਕਿਉਂ ਮਾਂ, ਗੱਲ ਕੀ ਹੋ ਗਈ, ਮੈਨੂੰ ਕਿਉਂ ਬਾਹਰ ਕੱਢਿਆ? ਮਾਂ ਨੇ ਐ ਨਹੀਂ ਕਿਹਾ ਵੀ ਤੇਰੀ ਮਾਂ ਹੈ ਪੁੱਤੋ, ਮਤੇਰ ਮਾਂ ਹੈਗੀ, ਇਦਾਂ ਇਦਾਂ, ਨਾ ਕੁਛ ਨਹੀਂ ਕਿਹਾ। ਉਹ ਕਹਿਣ ਲੱਗੀ, ਪੁੱਤ ਤੇਰੀ ਗਲਤੀ ਨਹੀਂ, ਨਾ ਉਹਨਾਂ ਦੀ ਗਲਤੀ ਹੈ, ਮੇਰੀ ਗਲਤੀ ਹੈ। ਕਹਿਣ ਲੱਗਿਆ, ਮਾਂ ਤੇਰੀ ਗਲਤੀ ਕਿਉਂ ਹੈ? ਕਹਿੰਦੀ, ਮੈਂ ਨਾਮ ਨਹੀਂ ਜਪਿਆ। ਆਖੋ ਸਤਨਾਮ ਸ਼੍ਰੀ। ਜੇ ਮੈਂ ਨਾਮ ਜਪਿਆ ਹੁੰਦਾ ਤਾਂ ਤੈਨੂੰ ਕੋਈ ਬਾਹੋਂ ਫੜ ਕੇ ਬਾਹਰ ਨਹੀਂ ਕੱਢ ਸਕਦਾ ਸੀ। ਕਹਿਣ ਲੱਗਿਆ, ਫਿਰ ਹੁਣ ਕੀ ਕਰਾਂ? ਕਹਿੰਦੀ, ਤੂੰ ਨਾਮ ਜਪ ਸਕਦਾ ਹੈ, ਜੇ ਤੂੰ ਰਾਜ ਲੈਣਾ ਹੈ, ਤੂੰ ਨਾਮ ਜਪ ਸਕਦਾ ਹੈ। ਉਹ ਤੇ ਰਾਜ ਲੈਣ ਵਾਸਤੇ ਨਾਮ ਜਪਣ ਗਿਆ ਸੀ, ਪਰ ਜਦੋਂ ਨਾਮ ਵਾਲਾ ਰਸ ਆ ਜੇ ਫਿਰ ਭਾਈ ਸਭ ਕੁਝ ਵਿਸਰ ਜਾਂਦਾ ਹੈ, ਨਾਮ ਸਰਬੋਤਮ ਹੋ ਜਾਂਦਾ ਨਾ। ਫਿਰ ਅਸੀਂ ਅਰਦਾਸ ਬੇਨਤੀ 'ਚ ਵੀ ਕਹਿੰਦੇ ਵੀ ਦਾਨਾਂ ਸਿਰ ਦਾਨ, ਨਾਮ ਦਾਨ, ਸਾਰੇ ਵੱਡਿਆਂ ਤੋਂ ਵੱਡੇ ਤੋਂ ਵੱਡੇ ਦਾਨਾਂ ਤੋਂ ਵੱਡਾ ਦਾਨ ਹੈ ਨਾਮ ਦਾ ਦਾਨ। ਮਾਂ ਨੇ ਕਹਿਤਾ ਤੇ ਉਹਨੇ ਨਾਮ ਜਪਣਾ ਸ਼ੁਰੂ ਕਰ ਦਿੱਤਾ। ਬੜਾ ਡਰਾਇਆ, ਬੜਾ ਡਰਾਇਆ, ਧਮਕਾਇਆ ਗਿਆ ਜੰਗਲ ਦੇ ਚ ਗਏ ਨੂੰ ਵਿਚਾਰੇ ਨੂੰ, ਪਰ ਉਹਨੇ ਨਾਮ ਜਪਣਾ ਛੱਡਿਆ ਨਹੀਂ ਹੈ। ਸਤਿਗੁਰੂ ਨੂੰ ਵੀ ਕਹਿਣਾ ਪਿਆ, ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਜਿਵੇਂ ਧਰੂ ਨੇ ਤੇ ਪ੍ਰਹਿਲਾਦ ਨੇ ਜਪਿਆ, ਐ ਜਪੋ ਨਾਮ। ਆਖੋ ਸਤਨਾਮ ਸ਼੍ਰੀ। ਆ ਜਿਹੜਾ ਬੈਠੇ ਆ ਨਾ ਗੁਰੂ ਦੇ ਹਜ਼ੂਰ, ਇਦਾਂ ਆਈਦਾ ਫਿਰ। ਇਹਦਾ ਮਤਲਬ ਇਹ ਹੈ ਵੀ ਬਹੁਤੇ ਸਿਆਣੇ ਬਣ ਕੇ ਨਹੀਂ ਆਈਦਾ ਗੁਰੂ ਦਰਬਾਰ 'ਚ। ਆਖੋ ਸਤਨਾਮ ਸ਼੍ਰੀ। ਨਿਆਣੇ ਬਾਲਕਾਂ ਦੀ ਤਰ੍ਹਾਂ ਵੀ ਸਤਿਗੁਰੂ ਅਸੀਂ ਕਹਿੰਦੇ ਜ਼ਰੂਰ ਆ ਵੀ ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ, ਮੰਨਦੇ ਨਹੀਂ ਵੀ ਅਸੀਂ ਬੱਚੇ ਆ, ਅਸੀਂ ਕਹਿੰਦੇ ਵੀ ਸਾਡੇ ਤੋਂ ਸਿਆਣਾ ਕੌਣ ਆ, ਅਸੀਂ ਸਭ ਜਾਣਦੇ ਆ। ਇਹ ਸੱਚਮੁੱਚ ਮੰਨਣਾ ਹੀ ਪਏਗਾ ਭਾਈ ਵੀ ਅਸੀਂ ਬੱਚੇ ਆ। ਤੇ ਫਿਰ ਮਾਂ ਨੇ ਜੀਵਨ ਬਦਲਤਾ। ਦੇਖੋ, ਅਟਲ ਭਇਓ ਧਰੂ ਜਾ ਕੈ ਸਿਮਰਨ ਅਰ ਨਿਰਭੈ ਪਦ ਪਾਇਆ, ਦੁੱਖ ਹਰਤਾ ਇਹ ਬਿਧ ਕੋ ਸੁਆਮੀ ਤੈ ਕਾਹੇ ਬਿਸਰਾਇਆ। ਮਨਾ ਤੂੰ ਕਿਉਂ ਭੁੱਲਿਆ ਫਿਰਦਾ ਭਾਈ? ਜਿਹੜਾ ਦੁੱਖਾਂ ਦੇ ਹਰਨ ਵਾਲਾ ਅਕਾਲ ਪੁਰਖ ਹੈ, ਉਸ ਨੂੰ ਕਿਉਂ ਭੁੱਲਿਆ ਫਿਰਦਾ? ਉਹਨੂੰ ਚੇਤੇ ਰੱਖ। ਸਤਿਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ ਉਸੇ ਨਾਲ ਹੀ ਹੈ ਸਭ ਕੁਝ, ਸਾਰੇ ਦੁੱਖਾਂ ਨੂੰ ਹਰ ਲੈਂਦਾ, ਕੋਈ ਦੁੱਖ ਨਹੀਂ ਫਿਰ ਖਲੋਂਦਾ।